ਸਤਿ ਸ੍ਰੀ ਅਕਾਲ ਦੋਸਤੋ। ਬਾਈ ਹਰ ਐਤਵਾਰ ਨੂੰ ਬੱਕਰੀਆਂ ਦੀ ਮੰਡੀ ਲੱਗਦੀ ਆ ਸਹੌਲੀ। ਸਰਪੰਚ ਸਾਹਿਬ ਖੜੇ ਨੇ, ਬਾਈ ਅਵਤਾਰ ਖੜਾ, ਇਹਨਾਂ ਨਾਲ ਕਰਦੇ ਆ ਗੱਲਬਾਤ। ਦੱਸਿਓ ਬਾਈ ਸਰਪੰਚ ਸਾਹਿਬ।
ਸਾਡੀ ਮੰਡੀ ਆ ਜੀ ਹਰ ਸੰਡੇ, ਹਰ ਐਤਵਾਰ ਨੂੰ ਜੀ। ਮੰਨ ਲਓ ਨਾਭੇ ਤੋਂ ਭਾਦਸੋਂ ਰੋਡ, ਨਾਭੇ ਤੋਂ ਦਸ ਕਿਲੋਮੀਟਰ ਪਿੰਡ ਸਹੌਲੀ ਹੈ ਜੀ। ਰੋਡ ਦੇ ਉੱਪਰ ਹੀ ਮੰਡੀ ਲੱਗਦੀ ਹੈ ਬਾਈ ਜੀ। ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਵੱਧ ਤੋਂ ਵੱਧ ਪਹੁੰਚਿਆ ਕਰੋ ਬਾਈ ਜੀ ਮੰਡੀ। ਬਹੁਤ ਵਧੀਆ ਮਾਲ ਆ ਉੱਥੇ, ਕਾਟੂ ਤੋਂ ਲੈ ਕੇ ਬਰੀਡ ਤੱਕ ਜੀ।
ਠੀਕ ਹੈ ਜੀ।
ਮੇਰਾ ਨੰਬਰ ਆ ਜੀ ਨੜਿੰਨਵੇਂ ਇੱਕ ਅਠਤਾਲੀ ਇਕਵੰਜਾ ਚਾਰ ਸੌ।
ਛਾਂ ਦਾ ਪੂਰਾ ਪ੍ਰਬੰਧ ਹੈ ਜੀ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੈ।
ਹੂੰ।
ਬਾਕੀ ਰਹਿਣ ਨੂੰ ਕਿਸੇ ਵਪਾਰੀ ਵੀਰ ਨੇ ਰਹਿਣਾ ਹੋਵੇ, ਉੱਥੇ ਰਹਿ ਕੇ ਦੋ ਦਿਨ ਚਾਰ ਦਿਨ ਮਾਲ ਇਕੱਠਾ ਕਰਨਾ ਕਿਸੇ ਜਗ੍ਹਾ ਤੋਂ, ਉਹ ਵੀ ਜਗ੍ਹਾ ਦੇਵਾਂਗੇ। ਚਾਰੇ ਦਾ ਪ੍ਰਬੰਧ ਫੁੱਲ ਹੈ ਜੀ, ਉੱਥੋਂ ਆ ਕੇ ਚਾਰਾ ਵੀ ਲੈ ਸਕਦਾ ਜਦੋਂ ਵੀ ਜ਼ਰੂਰਤ।
ਟ੍ਰੇਨ ਦੀ ਵੀ ਸਹੂਲਤ ਆ ਜੀ, ਕਿਸੇ ਬਾਹਰਲੇ ਵਪਾਰੀ ਵੀਰ ਨੇ ਆਉਣਾ ਵੀ ਸਾਡੇ ਨਾਭੇ ਸਟੇਸ਼ਨ ਆ ਇੱਕ, ਸਰਹੰਦ ਸਾਡੇ ਨੇੜੇ ਹੀ ਆ ਵੀਹ ਕਿਲੋਮੀਟਰ ਤੇ।
ਠੀਕ ਹੈ ਜੀ।
ਨਾਭਾ ਦਸ ਕਿਲੋਮੀਟਰ ਆ, ਕਿਸੇ ਬਾਹਰਲੇ ਵਪਾਰੀ।